ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਬਾਣੀ ਸ਼ੇਖ ਫਰੀਦ ਜੀ ਕੀ। ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਬਾਵਲ ਹੋਈ ਸੋ ਸਹੁ ਲੋਰੋ। ਤੈ ਸਹਿ ਮਨ ਮਹਿ ਕੀਆ ਰੋਸ, ਮੁਝ ਅਵਗਣ ਸਹ ਨਾਹੀ ਦੋਸ। ਤੈ ਸਾਹਿਬ ਕੀ ਮੈਂ ਸਾਰ ਨ ਜਾਣੀ, ਜੋਬਨ ਖੋਏ ਪਾਛੈ ਪਛਤਾਨੀ। ਰਹਾਉ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਪਿਰਹਿ ਬਿਹੂਣ ਕਤਹਿ ਸੁਖ ਪਾਈ, ਜਾਂ ਹੋਏ ਕਿਰਪਾਲ ਤਾਂ ਪ੍ਰਭੂ ਮਿਲਾਈ। ਵਿਦਣ ਖੂਹੀ ਮੁੰਦ ਅਕੇਲੀ, ਨਾ ਕੋ ਸਾਥੀ ਨਾ ਕੋ ਬੇਲੀ। ਕਰ ਕਿਰਪਾ ਪ੍ਰਭ ਸਾਧ ਸੰਗ ਮੇਲੀ, ਜਾਂ ਫਰ ਦੇਖਾਂ ਤਾਂ ਮੇਰਾ ਅੱਲਾਹ ਬੇਲੀ। ਵਾਟ ਹਮਾਰੀ ਖੜੀ ਉਡੀਣੀ, ਖੰਨਿਓ ਦੇਖੀ ਬਹੁਤ ਪਈਣੀ। ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਸੂਹੀ ਲਲਤ। ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦਹੇਲਾ। ਹੱਥ ਨ ਲਾਇ ਕਸੁੰਭੜੈ ਜਲ ਜਾਸੀ ਢੋਲਾ। ਰਹਾਉ। ਇਕ ਆਪੀ ਨੇ ਪਤਲੀ ਸਾਹ ਕੇਰੇ ਬੋਲਾ, ਦੁੱਧਾਂ ਥਣੀ ਨ ਆਵੇ ਫਿਰ ਹੋਏ ਨਾ ਮੇਲਾ। ਕਹੈ ਫਰੀਦ ਸਹੇਲਿਓ ਸਹੋ ਅਲਾਇਸੀ, ਹੰਸ ਚਲਸੀ ਡੂਮਣਾ ਇਹ ਤਨ ਢੇਰੀ ਥੀਸੀ। ਕਹੈ ਫਰੀਦ ਸਹੇਲਿਓ ਸਹੋ ਅਲਾਇਸੀ, ਹੰਸ ਚਲਸੀ ਡੂਮਣਾ ਇਹ ਤਨ ਢੇਰੀ ਥੀਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।